ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਹੁਣ ਜਾ ਰਹੇ ਹਾਂ ਅਬੂ ਧਾਬੀ। ਸਾਡਾ DOP ਥੋੜਾ ਟੈਨਸ਼ਨ 'ਚ ਆ, ਤਾਂ ਕਰਕੇ ਸ਼ੂਟ ਮੈਂ ਕਰ ਰਿਹਾ। ਇੱਧਰ ਬਾਈ ਜੀ ਤਿਆਰ ਹੋ ਰਹੇ ਨੇ। ਰੂਮ ਸਾਡਾ ਗੰਦਾ ਪਿਆ ਦੇਖੋ, ਕੱਲ੍ਹ ਸਫਾਈ ਨਹੀਂ ਕਰਕੇ ਗਏ।
ਆਪਾਂ ਪਹੁੰਚ ਚੁੱਕੇ ਹਾਂ ਜੀ ਰੈਡੀ ਸ਼ੈਡੀ ਹੋ ਕੇ, ਬ੍ਰੇਕਫਾਸਟ ਕਰਕੇ ਮੇਨ ਹਾਲ ਦੇ ਵਿੱਚ। ਇੱਥੇ ਸਾਨੂੰ ਬੱਸ ਦੀ ਵੇਟ ਕਰਨ ਨੂੰ ਕਿਹਾ। ਲਓ ਜੀ, ਬੱਸ ਆਉਣ ਤੋਂ ਬਾਅਦ ਅਸੀਂ ਬੱਸ 'ਚ ਬੈਠ ਚੁੱਕੇ ਆਂਗੇ, ਆਪਦੀਆਂ ਆਪਦੀਆਂ ਸੀਟਾਂ ਲੈ ਲਈਆਂ, ਕਿਉਂਕਿ ਇੱਥੋਂ ਹੈਗਾ ਕੁਛ ਤਕਰੀਬਨ ਸਵਾ ਕੁ ਘੰਟੇ ਦਾ ਸਫ਼ਰ। ਤੇ ਅੱਗੇ ਤੁਹਾਨੂੰ ਮਿਲਦੇ ਹਾਂ ਅਸੀਂ।
कि भाई, कल तो तुम्हारी भाभी और मेरी लड़ाई होगी बहुत तगड़ी।
अच्छा। हालांकि ये शादीशुदा नहीं है।
तो मैं कहा, क्या हो गया? कहना, नहीं यार, बस रोज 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 के नखरे यार ये सब। कह रहा, फिर तो पैरों पे चल के आई अपने। मैं कहा, पैरों मतलब? कह रहा, घुटनों पे ले आया मैं कल उसको भाई। मैं कहा, भाई, आपने ऐसे क्या कर दिया? कह रहा, बस मैं बेड के नीचे छुप गया। कहती, जा, बाहर निकल जाओ, मारूंगा नहीं झाड़ू।
ਹੁਣ ਅਸੀਂ ਨਿਕਲ ਚੁੱਕੇ ਆਂਗੇ ਦੁਬਈ ਸ਼ਹਿਰ ਤੋਂ ਅਬੂ ਧਾਬੀ ਵੱਲ ਨੂੰ। ਦੁਬਈ ਤੋਂ ਅਬੂ ਧਾਬੀ ਦਾ ਜਿਹੜਾ ਡਿਸਟੈਂਸ ਆ, ਉਹ 140 ਕੁ ਕਿਲੋਮੀਟਰ ਦੇ ਲਗਭਗ ਆ, ਤੇ ਜਿਹਨੂੰ ਟਾਈਮ ਲੱਗਿਆ ਸਾਨੂੰ ਕੁਛ ਸਵਾ ਕੁ ਘੰਟਾ। ਦੁਬਈ ਤੋਂ ਅਬੂ ਧਾਬੀ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਜੀ ਅਬੂ ਧਾਬੀ। ਤੇ ਸਭ ਤੋਂ ਪਹਿਲੀ ਡੈਸਟੀਨੇਸ਼ਨ ਆ ਸਾਡੀ ਇਹ ਮੌਸਕ। ਮਸਜਿਦ ਅਬੂ ਧਾਬੀ ਦੇ ਸ਼ੇਖ ਨੇ ਬਣਾਈ ਆ। ਅਸੀਂ ਹੁਣ ਆਪਣੀ ਬੱਸ 'ਚੋਂ ਉਤਰ ਚੁੱਕੇ ਹਾਂ ਤੇ ਬੱਸ 'ਚੋਂ ਉਤਰ ਕੇ ਅਸੀਂ ਜਾ ਰਹੇ ਹਾਂ ਹੁਣ ਉਹ ਡੋਮ ਵੱਲ ਨੂੰ। ਜਿਹੜੀ ਮੌਸਕ ਆ, ਉਹ ਸਾਡੀ ਬੈਕ ਸਾਈਡ ਆ ਤੇ ਬਟ ਇਹਦੀ ਜਿਹੜੀ ਐਂਟਰੀ ਆ, ਉਹ ਜਿਹੜਾ ਡੋਮ ਤੁਹਾਨੂੰ ਦਿਖ ਰਿਹਾ, ਉਹ ਡੋਮ ਦੇ ਵਿੱਚ ਦੀ ਜਾ ਕੇ ਆ। ਮਸਜਿਦ ਦੀ ਐਂਟਰੀ ਲਈ ਇਹਨਾਂ ਨੇ ਕੁਝ ਰੂਲਸ ਬਣਾਏ ਹੋਏ ਨੇਗੇ ਕਲੋਥਿੰਗ ਨੂੰ ਲੈ ਕੇ, ਖਾਸ ਕਰਕੇ ਉਹਨਾਂ ਵਿੱਚੋਂ ਲੇਡੀਜ਼ ਸਪੈਸ਼ਲੀ। ਤੇ ਲੇਡੀਜ਼ ਨੂੰ ਟਰਾਂਸਪੇਰੈਂਟ ਕੱਪੜਾ ਅਲਾਊਡ ਨਹੀਂ ਤੇ ਬਾਹਾਂ ਤੇ ਲੱਤਾਂ ਤੱਕ ਬਿਲਕੁਲ ਕਵਰ ਹੋਣੀ ਚਾਹੀਦੀ ਆ। ਥੋੜ੍ਹੀਆਂ ਜਿਹੀਆਂ ਵੀ ਤੁਹਾਡੀਆਂ ਲੱਤਾਂ ਜਾਂ ਬਾਹਾਂ ਨੰਗੀਆਂ ਨੇ ਜਾਂ ਟਰਾਂਸਪੇਰੈਂਟ ਨੇ, ਇਹ ਤੁਹਾਨੂੰ ਅਲਾਓ ਨਹੀਂ ਕਰਨਗੇ ਮਸਜਿਦ 'ਚ ਐਂਟਰੀ ਕਰਨ ਲਈ। ਜੈਂਟਸ ਲਈ ਸਿਰਫ ਉਹ ਸ਼ਾਰਟਸ 'ਚ ਨਹੀਂ ਐਂਟਰ ਕਰ ਸਕਦੇ, ਬਾਕੀ ਉਹਨਾਂ ਨੂੰ ਕੋਈ ਰਿਸਟ੍ਰਿਕਸ਼ਨਸ ਨਹੀਂ ਐਜ਼ ਸੱਚ, ਉਹ ਟੀ-ਸ਼ਰਟ ਵਗੈਰਾ ਪਾ ਕੇ ਜਾ ਸਕਦੇ ਨੇ।
ਡੋਮ ਚੋਂ ਐਂਟਰ ਹੋ ਕੇ ਡਾਊਨ ਸਟੇਅਰ ਜਾ ਕੇ ਆ ਬੇਸਮੈਂਟ ਬਣਾਈ ਹੋਈ ਆ। ਇਹ ਇੱਕ ਤਰ੍ਹਾਂ ਦਾ ਮਾਲ ਬਣਾਇਆ ਹੋਇਆ ਇਹਨਾਂ ਨੇ ਟੂਰਿਸਟ ਦੀ ਅਟਰੈਕਸ਼ਨ ਵਾਸਤੇ, ਜਾਂ ਜਿਹੜਾ ਬੰਦਾ ਉੱਥੇ ਨਹੀਂ ਜਾਣਾ ਚਾਹੁੰਦਾ ਜਾਂ ਨਹੀਂ ਅਲਾਓ ਕਰਦਾ, ਉਹ ਇੱਥੇ ਬੈਠ ਕੇ ਆਪਣਾ ਟਾਈਮ ਪਾਸ ਕਰ ਸਕੇ। ਮੌਸਕਿਊ ਦੇ ਨੀਚੋਂ ਦੀ ਆ ਕੋਰੀਡੋਰ ਆ, ਉਹਦੇ ਵਿੱਚ ਆ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਇੱਥੋਂ ਸ਼ਾਪਿੰਗ ਕਰ ਸਕਦੇ ਹੋ। ਅਬੂ ਧਾਬੀ ਦਾ ਪਹਿਲਾ ਪ੍ਰੈਜ਼ੀਡੈਂਟ ਸੀ ਸ਼ੇਖ ਜਾਇਦ, ਉਹਨੇ ਮੌਸਕ ਦਾ ਕੰਮ ਸ਼ੁਰੂ ਕਰਵਾਇਆ ਸੀਗਾ 1996 ਦੇ ਵਿੱਚ ਤੇ ਮੌਸਕ ਜਾ ਕੇ ਬਣੀ ਸੀ 2007 ਦੇ ਵਿੱਚ। ਲਗਭਗ 11 ਸਾਲਾਂ ਦੇ ਵਿੱਚ ਇਹ ਮੌਸਕ ਤਿਆਰ ਹੋਈ ਆ ਤੇ 540 ਮਿਲੀਅਨ ਅਮਰੀਕਨ ਡਾਲਰ ਲੱਗੇ ਨੇ ਇਹਨੂੰ ਬਣਾਉਣ ਦੇ ਲਈ। ਮੌਸਕ ਦੀ ਜਿਹੜੀ ਸਭ ਤੋਂ ਪਹਿਲੀ ਅਟਰੈਕਸ਼ਨ ਆ, ਇਹਦਾ ਵਾਈਟ ਮਾਰਬਲ। ਪੂਰੀ ਮੌਸਕ ਪਿਓਰ ਵਾਈਟ ਮਾਰਬਲ ਦੇ ਨਾਲ ਬਣੀ ਹੋਈ ਆ, ਜੋ ਕਿ ਇਹਦੀ ਮੇਨ। ਇਸ ਮਸਜਿਦ ਦੀ ਜਿਹੜੀ ਸੈਕਿੰਡ ਮੇਨ ਅਟਰੈਕਸ਼ਨ ਹੈ, ਉਹ ਹੈਗੀ ਇਸ ਦਾ ਇਹ ਕਾਰਪੇਟ। ਇਹ ਕਾਰਪੇਟ ਨੂੰ ਕੁਛ 1200-1300 ਬੰਦੇ ਨੇ 2 ਸਾਲਾਂ ਦੇ ਵਿੱਚ ਹੱਥ ਨਾਲ ਤਿਆਰ ਕੀਤਾ ਹੈ। ਟੋਟਲੀ ਹੈਂਡਮੇਡ ਕਾਰਪੇਟ ਹੈ, ਜੋ ਕਿ ਮਸਜਿਦ ਦੇ ਮੇਨ ਪ੍ਰੇਅਰ ਹਾਲ ਦੇ ਵਿੱਚ ਵਿਛਿਆ ਹੋਇਆ ਹੈਗਾ। ਤੇ ਆਹ ਸ਼ੈਂਡਲਰ ਜੋ ਲੱਗਿਆ ਹੋਇਆ, ਇਹ ਵੀ ਗੋਲਡ ਪਲੇਟਡ ਹੈਗਾ। ਹੁਣ ਅਸੀਂ ਮਸਜਿਦ ਤੋਂ ਬਾਹਰ ਆ ਚੁੱਕੇ ਹਾਂ। ਇਹ ਜਿਹੜੀਆਂ ਤੁਸੀਂ ਬਿਲਡਿੰਗਸ ਦੇਖ ਰਹੇ ਹੋ ਬਣੀਆਂ ਹੋਈਆਂ ਜਾਂ ਕੰਸਟਰਕਸ਼ਨ ਹੋ ਰਹੀ ਆ, ਇਹ ਸਾਰੀਆਂ ਹੀ ਮਿਊਜ਼ੀਅਮਸ ਬਣ ਰਹੇ ਨੇ, ਕਿਉਂਕਿ ਅਬੂ ਧਾਬੀ ਟੂਰਿਜ਼ਮ ਵਿੱਚ ਪਹਿਲਾਂ ਇੰਨਾ ਨਹੀਂ ਸੀ, ਬਟ ਹੁਣ ਇਹ ਟੂਰਿਜ਼ਮ ਵੱਲ ਬਹੁਤ ਜ਼ਿਆਦਾ ਅਟਰੈਕਟਿਵ ਹੋ ਰਿਹਾ ਹੈਗਾ।
ਲੋ ਜੀ, ਆਪਾਂ ਹੁਣ ਮੌਸਕਿਊ ਤੋਂ ਬਾਅਦ ਆ ਚੁੱਕੇ ਆਂਗੇ ਅਬੂ ਧਾਬੀ ਸਿਟੀ ਦੇ ਵਿੱਚ। ਇਹ ਵਰਲਡ ਟ੍ਰੇਡ ਸੈਂਟਰ ਟਾਵਰ ਨੇ, ਅਬੂ ਧਾਬੀ ਦੇ ਸਭ ਤੋਂ ਵੱਡੀ ਬਿਲਡਿੰਗ। ਇਸ ਤੋਂ ਬਾਅਦ ਆਪਾਂ ਜਾਵਾਂਗੇ ਲੰਚ ਕਰਨ। ਲੰਚ ਤੋਂ ਬਾਅਦ ਫਿਰ ਸਾਡਾ ਜਿਹੜਾ ਨੈਕਸਟ ਫਾਈਨਲ ਤੇ ਸਭ ਤੋਂ ਬੈਸਟ ਸਪੌਟ ਆ, Ferrari World, we'll go there. Lunch ਤੋਂ ਬਾਅਦ ਸਾਡੀ ਬੱਸ ਰੈਡੀ ਹੈ ਜੀ, ਆਪਾਂ ਬੱਸ ਬੋਰਡ ਕਰ ਰਹੇ ਹਾਂ। ਕਾਲੇ ਨੇ ਸਮਾਨ ਲੈ ਲਿਆ, ਚਾਕਲੇਟਸ, ਤੇ ਹੁਣ ਆਪਾਂ ਚੱਲੇ ਹਾਂ। ਕਿੱਥੇ ਚੱਲੇ ਹਾਂ ਕਾਲੇ?
Ferrari world.
Ferrari world, ਚਲੋ ਜੀ।
ਇੱਕ ਪੈਕੇਟ લીધું છે.
ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਯਾਸ਼ ਆਈਲੈਂਡ। ਇੱਥੇ ਇਹਨਾਂ ਨੇ ਅਲੱਗ-ਅਲੱਗ ਪਾਰਕ ਬਣਾਏ ਹੋਏ ਨੇ, ਜਿਨ੍ਹਾਂ ਵਿੱਚੋਂ ਅਸੀਂ ਜਾ ਰਹੇ ਹਾਂ ਅੱਜ Ferrari world. ਇਹ ਤੁਸੀਂ ਸਾਹਮਣੇ ਜੋ ਬਿਲਡਿੰਗ ਦੇਖ ਰਹੇ ਹੋ ਲਾਲ ਕਲਰ ਦੀ, ਇਹ Ferrari world ਹੈ।
ਅਸੀਂ ਹੁਣ ਐਂਟਰ ਹੋ ਚੁੱਕੇ ਹਾਂ ਜੀ Ferrari world ਦੇ ਵਿੱਚ। ਇਹਦੀ ਟਿਕਟ ਹੈਗੀ 345 ਦਿਰਾਮ, ਲਗਭਗ ਇੰਡੀਆ ਦੇ 8,000 ਰੁਪਏ ਦੀ ਟਿਕਟ ਆ। ਅਤੇ ਇਹਦੇ ਵਿੱਚ ਤੁਸੀਂ ਆਪਦਾ ਪੂਰਾ ਦਿਨ ਵੀ ਸਪੈਂਡ ਕਰ ਸਕਦੇ ਹੋ, ਮਤਲਬ ਇੰਨਾ ਜ਼ਿਆਦਾ ਐਕਟੀਵਿਟੀਜ਼ ਨੇ ਇਹਦੇ ਵਿੱਚ ਕਰਨ ਵਾਲੀਆਂ। ਮੇਨ ਐਕਟੀਵਿਟੀ ਅਤੇ ਮੇਰੀ ਪਰਸਨਲ ਫੇਵਰੇਟ ਹੈਗੀ ਉਹ ਫਾਰਮੂਲਾ Roller Coaster. ਇਹ Roller Coaster ਦੁਨੀਆ ਦੀ ਸਭ ਤੋਂ ਫਾਸਟੈਸਟ Roller Coaster ਹੈ ਜੀ।
ਲਓ ਜੀ, ਆਪਾਂ ਚੱਲੇ ਆ ਹੁਣ world's fastest coaster Roller Coaster ਦੇ ਵਿੱਚ, ਤੇ ਤੁਹਾਨੂੰ ਦੱਸਦੇ ਐਕਸਪੀਰੀਅੰਸ ਕਿਵੇਂ ਦਾ ਸੀ ਜਾਂ ਕਿਵੇਂ ਦਾ ਹੋਊਗਾ।
ਓਏ, ਆ ਲੈ ਲਾ।
Yeah, they still live there. My dad doesn't really like it. It's not funny. My dad bitches about the
ਜੈ ਸ਼੍ਰੀ ਰਾਮ।
For one, his parents are out there, or his dad's still out there. And like it's too much for him. We moved all around when I was growing up, but we just
Head back, hold on. 头靠后，抓紧扶手。
सर सीधा और अपना हाथ थाम के बैठिए। ثبتوا رؤوسكم إلى الخلف وذراعيكم على المقعد.
The fastest roller coaster in the world. Follow all instructions given by the ride operators. Pay close attention.
ਮੂਹਰੇ ਬੈਠਾਂਗੇ ਨਾ।
ਲਓ ਜੀ, ਆ ਮੁੰਡੇ ਫੇਰ ਚੱਲੇ ਰਾਈਡ ਕਰਨ ਤੋਂ। ਮਤਲਬ ਇੰਨੀ ਜ਼ਿਆਦਾ ਵਧੀਆ ਰਾਈਡ ਸੀਗੀ ਇਹ, ਅਸੀਂ ਚਾਰ ਚਾਰ ਪੰਜ ਪੰਜ ਵਾਰ ਇੱਕੋ ਹੀ ਰਾਈਡ ਨੂੰ ਰਿਪੀਟ ਕੀਤਾ, ਸਿਰਫ ਇਹਨੂੰ, ਫਾਰਮੂਲਾ ਨੂੰ। ਬਹੁਤ ਬਹੁਤ ਮਤਲਬ ਮਜ਼ੇ ਵਾਲੀ ਰਾਈਡ ਸੀ।
ਕਾਲੇ।
Head back, hold on. 头靠后，抓紧扶手。
सर सीधा और अपना हाथ थाम के बैठिए। ثبتوا رؤوسكم.
靠后，抓紧扶手。
सर सीधा और अपना हाथ थाम के बैठिए। ثبتوا رؤوسكم إلى الخلف وذراعيكم على المقعد.
ਸੈਕਿੰਡ ਰਾਈਡ ਸਾਡੀ ਇਹ ਸੀਗੀ, ਇਹਨੂੰ ਕਹਿੰਦੇ ਨੇ ਟਰਬੋ ਟਰੈਕ। ਇਹ ਉੱਪਰ ਤੱਕ ਜਾ ਕੇ ਬਿਲਕੁਲ ਫਿਰ ਇਹ ਵਾਪਸ ਰਿਵਰਸ ਆਉਂਦੀ ਆ। ਇਹ ਵੀ ਬਹੁਤ ਵਧੀਆ ਰਾਈਡ ਸੀਗੀ। ਲਓ ਜੀ, ਆਪਾਂ ਚੱਲੇ ਆਪਣੀ ਅਗਲੀ ਰਾਈਡ ਲਈ, ਫਲਾਈਂਗ ਏਸਿਸ ਵਾਸਤੇ। ਤੇ ਇਹ ਇਹਦੀ ਐਂਟਰੈਂਸ ਆ ਤੇ ਇਹਦਾ ਬਹੁਤ ਸੋਹਣਾ ਥੀਮ ਬਣਾਇਆ ਹੋਇਆ ਸੀ ਇਹਨਾਂ ਨੇ, ਜੋ ਕਿ ਬੇਸਡ ਸੀਗਾ ਵਰਲਡ ਵਾਰ 1 'ਤੇ। ਮਤਲਬ ਉਹ ਚੀਜ਼ਾਂ ਰੱਖੀਆਂ ਹੋਈਆਂ ਸੀ ਜੋ ਜੋ ਉਸ ਟਾਈਮ ਯੂਜ਼ ਹੋਈਆਂ ਨੇ, ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਉਹ ਰਸਤੇ 'ਚ ਰੱਖੀਆਂ ਹੋਈਆਂ ਨੇ। ਇਹਦਾ ਰਸਤਾ ਤਕਰੀਬਨ ਸੀਗਾ ਕੁਝ 100 ਮੀਟਰ ਦਾ, ਇਹ ਇਸ ਗੇਟ ਤੋਂ ਲੈ ਕੇ ਰੋਲਰ ਕੋਸਟਰ ਤੱਕ। ਤੇ ਰਾਈਡ ਬਹੁਤ ਜ਼ਿਆਦਾ ਵਧੀਆ ਸੀ ਤੇ ਬਹੁਤ ਹੀ ਜ਼ਿਆਦਾ ਖਤਰਨਾਕ ਸੀ। ਇਹ ਸਾਡਾ ਰੋਲਰ ਕੋਸਟਰ ਸੀਗਾ ਜੀ। ਇਹਦੇ ਵਿੱਚ ਤਕਰੀਬਨ 24 ਸੀਟਾਂ ਸੀ। ਫਾਰਮੂਲਾ ਤੋਂ ਬਾਅਦ ਦੂਜੀ ਤੇਜ਼ ਰਾਈਡ ਹੈ ਇਹ ਸਾਡੀ। ਇਹ ਤਕਰੀਬਨ 10 ਸੈਕਿੰਡ ਦੇ ਵਿੱਚ 63 ਮੀਟਰ ਉੱਚੀ ਜਾਂਦੀ ਆ, 208 ਫੁੱਟ।
ਅੱਜ ਆਪਾਂ ਅਬੂ ਧਾਬੀ ਟੂਰ ਤੋਂ ਬਾਅਦ ਦੁਬਈ ਸਿਟੀ ਪਹੁੰਚ ਚੁੱਕੇ ਹਾਂ ਤੇ ਪਹੁੰਚ ਕੇ ਸਾਡਾ ਅੱਜ ਜੋ ਡਿਨਰ ਸਪੌਟ ਆ, ਉਹ ਹੈਗਾ ਮਰਕਜ਼ ਹੋਟਲ। ਚਲੋ ਆਪਾਂ ਚੱਲਦੇ ਹਾਂ ਹੁਣ ਡਿਨਰ ਕਰਨ। ਹੁਣ ਅਸੀਂ ਪਹੁੰਚ ਗਏ ਆਪਣੇ ਰੈਸਟੋਰੈਂਟ ਦੇ ਵਿੱਚ ਫਾਰਮਸਟੀਡ, ਜਿੱਥੇ ਸਾਡਾ ਅੱਜ ਦਾ ਡਿਨਰ ਔਰਗਨਾਈਜ਼ ਸੀਗਾ ਤੇ ਸਾਡਾ ਬੂਫੇ ਸੀ ਤੇ ਬੂਫੇ ਬਹੁਤ ਜ਼ਿਆਦਾ ਸਵਾਦ ਸੀ, ਮਜ਼ਾ ਆ ਗਿਆ। ਅਸੀਂ ਡਿਨਰ ਤੋਂ ਬਾਅਦ ਸ਼ਾਪਿੰਗ ਕਰਨ ਲਈ ਆ ਗਏ ਸੀ। ਚਲੋ ਇੱਕ ਸਾਨੂੰ ਸਟੋਰ ਮਿਲਿਆ ਜਿਹਦੇ ਤੇ ਦੇਖੋ ਵਰਸਾਚੇ, 1 ਮਿਲੀਅਨ, ਸੋਵਾਜ, ਬਲੂ ਐਂਡ ਸ਼ਨੈਲ, ਸਾਰਾ ਪਿਓਰ ਕਾਪੀ ਪਿਆ। ਕੋਈ ਵੀ ਇੱਥੇ ਚੀਜ਼ ਦਾ ਤੁਹਾਨੂੰ ਬ੍ਰਾਂਡ ਨਹੀਂ ਮਿਲੂਗਾ, ਸਭ ਲੋਕਲ ਮੇਡ ਬ੍ਰਾਂਡ ਇੱਥੇ ਧਰੇ ਹੋਏ ਨੇ, ਕੋਈ ਵੀ ਚੀਜ਼ ਦਾ। ਜੀ ਡਿਨਰ ਕਰਨ ਤੋਂ ਬਾਅਦ ਅਸੀਂ ਆ ਚੁੱਕੇ ਹਾਂ ਆਪਣੇ ਹੋਟਲ ਦੇ ਵਿੱਚ ਤੇ ਬਹੁਤ ਥੱਕ ਗਏ ਅੱਜ। ਕੱਲ੍ਹ ਨੂੰ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ 'ਚ, ਨਵੇਂ ਦਿਨ ਨਾਲ, ਨਵੀਂ ਐਕਟੀਵਿਟੀਜ਼ ਨਾਲ।
ਗੱਡੀ ਚਾਬੀ ਗੱਡੀ ਆ।
Good bye.